ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਜੀਵਨ ਕਾਲ ਦੇ ਵਿੱਚੋਂ ਕੁਝ ਕੁ ਵਿਚਾਰਾਂ, ਸਤਿਗੁਰੂ ਜੀ ਦਾ ਜੀਵਨ ਬਿਉਰਾ ਅਤੇ ਗੁਰਬਾਣੀ, ਸਮੁੱਚੀ ਗੁਰਬਾਣੀ ਦੀ, ਜੋ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਗੁਰਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਵਿੱਚ ਦਰਜ ਹੈ, ਉਸ ਦੀ ਵਿਚਾਰ ਕੀਤੀ ਸੀ। ਅੱਜ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ, ਦੂਸਰੇ ਪਾਤਸ਼ਾਹ ਮਹਾਰਾਜ ਜੀਆਂ ਦੇ, ਉਹਨਾਂ ਦੇ ਜੀਵਨ ਬਿਉਰੇ ਦੀ ਪਹਿਲਾਂ ਵਿਚਾਰ ਕਰਾਂਗੇ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਦਾ ਪਹਿਲਾ ਨਾਮ ਭਾਈ ਲਹਿਣਾ ਜੀ ਸੀ। ਸੋ ਜਿਨ੍ਹਾਂ ਦਾ ਗੁਰਤਾ ਗੱਦੀ ਪ੍ਰਾਪਤ ਹੋਣ ਤੋਂ ਉਪਰੰਤ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਦਾ ਨਾਮ ਦੂਸਰੇ ਪਾਤਸ਼ਾਹ ਮਹਾਰਾਜ, ਸਤਿਗੁਰੂ ਜੀ ਦਾ ਪ੍ਰਕਾਸ਼ 1504 ਈਸਵੀ, 1561 ਬਿਕਰਮੀ ਨੂੰ ਹੋਇਆ। ਪ੍ਰਕਾਸ਼ ਅਸਥਾਨ ਮੱਤੇ ਦੀ ਸਰਾਂ, ਜ਼ਿਲ੍ਹਾ ਮੁਕਤਸਰ ਸਾਹਿਬ। ਪਿਤਾ ਦਾ ਨਾਮ ਸ੍ਰੀ ਫੇਰੂ ਮੱਲ ਜੀ, ਮਾਤਾ ਦਾ ਨਾਮ ਮਾਤਾ ਦਇਆ ਕੌਰ ਜੀ, ਸਭਰਾਈ ਜੀ ਵੀ ਉਹਨਾਂ ਦਾ ਨਾਮ ਉਹਨਾਂ ਨੂੰ ਕਿਹਾ ਜਾਂਦਾ। ਗੁਰੂ ਕੇ ਮਹਿਲ ਮਾਤਾ ਖੀਵੀ ਜੀ। ਸਤਿਗੁਰੂ ਜੀ ਨੇ ਸੰਤਾਨ ਬਾਬਾ ਦਾਸੂ ਜੀ, ਬਾਬਾ ਦਾਤੂ ਜੀ ਅਤੇ ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ। ਗੁਰੂ ਸ਼ਰਨ ਦੇ ਵਿੱਚ ਆਉਣ ਦਾ ਸਮਾਂ 1531 ਈਸਵੀ ਨੂੰ ਕਰਤਾਰਪੁਰ ਪਾਕਿਸਤਾਨ ਵਿਖੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਸ਼ਰਨ ਦੇ ਵਿੱਚ ਆਏ। ਗੁਰਤਾ ਗੱਦੀ 1539 ਈਸਵੀ ਨੂੰ ਪ੍ਰਾਪਤ ਹੋਈ। ਜੋਤੀ ਜੋਤ ਸਮਾਉਣ ਦਾ ਸਮਾਂ 1552 ਈਸਵੀ ਅਤੇ ਸਥਾਨ ਸ੍ਰੀ ਖਡੂਰ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਉਸ ਸਮੇਂ ਤੇ ਸਤਿਗੁਰੂ ਜੀ 1552 ਈਸਵੀ ਨੂੰ ਖਡੂਰ ਸਾਹਿਬ ਵਿਖੇ ਜੋਤੀ ਜੋਤ ਸਮਾਏ। ਕੁੱਲ ਆਯੂ ਸਤਿਗੁਰੂ ਜੀਆਂ ਦੀ 48 ਕੁ ਵਰ੍ਹਿਆਂ ਦੀ ਸਰੀਰਕ ਤੌਰ ਤੇ ਉਮਰ ਹੋਈ। ਸੋ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਦਾ ਮੁੱਖ ਕਾਰਜ, ਆਪ ਜੀ ਨੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਥ ਦਾ ਪ੍ਰਚਾਰ ਬੜੀ ਲਗਨ ਤੇ ਤਨਦੇਹੀ ਨਾਲ ਕੀਤਾ, ਉੱਥੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਜਨਮ ਸਾਖੀ ਵੀ ਲਿਖਵਾ ਕਰਕੇ ਗੁਰ ਇਤਿਹਾਸ ਵੀ ਸੰਭਾਲ ਕਰਨਾ ਕੀਤੀ। ਗੁਰਮੁਖੀ ਲਿਪੀ ਦੀ ਵੀ ਸੋਧ ਸਤਿਗੁਰੂ ਜੀਆਂ ਨੇ ਕਰਨੀ ਕੀਤੀ। ਇਸੇ ਤਰ੍ਹਾਂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਦਾ ਇਹ ਜੀਵਨ ਬਿਉਰਾ ਤੇ ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਜੋ ਸਤਿਗੁਰੂ ਜੀਆਂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਪਵਿੱਤਰ ਬਾਣੀ ਦਾ ਵੇਰਵਾ ਜਿਹੜਾ ਹੈ, ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਅੰਮ੍ਰਿਤ ਬਾਣੀ ਵਿੱਚ, ਸੋ ਸਤਿਗੁਰੂ ਜੀਆਂ ਦੇ ਸ਼ਲੋਕ ਨੇ 63 ਸ਼ਲੋਕ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ। ਸਾਰੇ ਸਤਿਗੁਰੂ ਜੀਆਂ ਦੇ ਸ਼ਲੋਕ ਹੀ ਨੇ। ਵਾਰਾਂ ਦੇ ਵਿੱਚ, ਨੌ ਵਾਰਾਂ ਦੇ ਵਿੱਚ ਇਹ ਸ਼ਲੋਕ ਆਏ ਨੇ। ਸ੍ਰੀ ਰਾਗ ਕੀ ਵਾਰ ਦੇ ਵਿੱਚ ਦੋ ਸ਼ਲੋਕ ਨੇ, ਮਾਝ ਕੀ ਵਾਰ ਦੇ ਵਿੱਚ 12 ਸ਼ਲੋਕ ਨੇ, ਆਸਾ ਕੀ ਵਾਰ ਦੇ ਵਿੱਚ 15 ਸ਼ਲੋਕ ਨੇ, ਸੋਰਠ ਕੀ ਵਾਰ ਦੇ ਵਿੱਚ ਇੱਕ ਸ਼ਲੋਕ ਹੈ, ਸੂਹੀ ਕੀ ਵਾਰ ਦੇ ਵਿੱਚ 11 ਸ਼ਲੋਕ ਨੇ, ਰਾਮਕਲੀ ਦੀ ਵਾਰ ਦੇ ਵਿੱਚ ਸੱਤ ਸ਼ਲੋਕ ਨੇ, ਮਾਰੂ ਕੀ ਵਾਰ ਦੇ ਵਿੱਚ ਇੱਕ ਸ਼ਲੋਕ ਤੇ ਸਾਰੰਗ ਕੀ ਵਾਰ ਦੇ ਵਿੱਚ ਨੌ ਸ਼ਲੋਕ, ਮਲਾਰ ਕੀ ਵਾਰ ਦੇ ਵਿੱਚ ਪੰਜ ਸ਼ਲੋਕ। ਇਹ 63 ਸ਼ਲੋਕ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਸਤਿਗੁਰੂ ਜੀਆਂ ਦੇ ਦਰਜ ਨੇ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਦਾ ਪ੍ਰਕਾਸ਼ ਬਾਬਾ ਫੇਰੂਮਲ ਦੇ ਗ੍ਰਹਿ ਵਿਖੇ ਮੱਤੇ ਦੀ ਸਰਾਂ, ਜ਼ਿਲ੍ਹਾ ਮੁਕਤਸਰ ਵਿਖੇ ਹੋਇਆ। ਸੋ ਆਪ ਜੀ ਬਚਪਨ ਤੋਂ ਹੀ ਧਾਰਮਿਕ ਰੁਚੀਆਂ ਦੇ ਧਾਰਨੀ ਸਨ। ਬਚਪਨ ਵਿੱਚ ਵੀ ਆਪ ਜੀ ਛਬੀਲ ਲਾ ਕਰਕੇ ਆਏ ਗਏ ਰਾਹੀਆਂ ਨੂੰ ਜਲ ਛਕਾਇਆ ਕਰਦੇ ਸਨ। ਹੋਰ ਕੋਈ ਭੁੱਖਾ, ਜਿਹੜਾ ਵੀ ਕੋਈ ਤਨ ਤੋਂ ਭੁੱਖਾ ਆਉਂਦਾ ਕਿ ਪ੍ਰਸ਼ਾਦਾ ਛਕਣ ਵਾਲਾ, ਬੜੀ ਪ੍ਰਸੰਨਤਾ ਦੇ ਨਾਲ ਉਸ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ। ਦੁਕਾਨ ਵਿੱਚ ਵੀ ਆਪਣੇ ਪਿਤਾ ਜੀ ਦਾ ਹੱਥ ਵਟਾਉਂਦੇ, ਕਿਉਂਕਿ ਪਿਤਾ ਜੀ ਦੁਕਾਨ ਕਰਦੇ ਸਨ। ਬਚਪਨ ਤੋਂ ਹੀ ਆਪ ਜੀ ਦੇ ਅੰਦਰ ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ ਦੀ ਤੀਬਰ ਖਿੱਚ ਸੀਗੀ। ਪ੍ਰਭੂ ਮਿਲਾਪ ਦੀ ਕਸਕ ਨੂੰ ਪੂਰਾ ਕਰਨ ਵਾਸਤੇ ਆਪ ਜੀ ਹਰ ਸਾਲ ਸਨਾਤਨੀ ਮਤ ਦੇ ਪ੍ਰਭਾਵ ਅਧੀਨ ਜਵਾਲਾ ਦੇਵੀ ਦੀ ਯਾਤਰਾ ਕਰਨ ਵਾਸਤੇ ਸੰਗ ਦੇ ਆਗੂ ਬਣ ਕਰਕੇ ਜਾਂਦੇ ਸਨ, ਕਿਉਂਕਿ ਸਨਾਤਨੀ ਪ੍ਰਭਾਵ ਕਾਰਨ ਧਾਰਨਾ ਬਣੀ ਹੋਈ ਸੀ ਕਿ ਦੇਵੀ ਮਾਤਾ ਪਾਸੋਂ ਜੋ ਮੰਗੀਏ, ਮਾਤਾ ਆਪਣੇ ਭਗਤਾਂ ਦੀਆਂ ਮੁਰਾਦਾਂ ਪੂਰੀਆਂ ਕਰਦੀ ਹੈ। ਇੱਕ ਵਾਰੀ ਆਪ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਉਪਮਾ ਸੁਣ ਕਰਕੇ ਇੱਕ ਕਰਤਾਰਪੁਰ ਵਿੱਚ ਦੀ ਹੋ ਕਰਕੇ ਦੇਵੀ ਮਾਤਾ ਦੇ ਦਰਸ਼ਨ ਨੂੰ ਜਾਣ ਦਾ ਮਨ ਬਣਾ ਲਿਆ। ਤੇ ਸਤਿਗੁਰੂ ਜੀ ਨਾਨਕ ਪਾਤਸ਼ਾਹ ਮਹਾਰਾਜ ਜੀ ਰੂਹਾਨੀ ਸ਼ਖਸੀਅਤ ਦਾ ਐਸਾ ਪ੍ਰਭਾਵ ਆਪ ਜੀ ਨੇ ਕਬੂਲਿਆ ਕਿ ਆਪ ਜੀ ਸਦਾ ਵਾਸਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਬਣ ਗਏ। ਸੋ ਪਾਵਨ ਪਵਿੱਤਰ ਗੁਰਬਾਣੀ ਸਤਿਗੁਰੂ ਜੀ ਦੇ ਸਾਹਮਣੇ ਕੀਤੀ, ਗੁਰਸਿੱਖਾਂ ਦੇ ਮੁਖ ਦੇ ਵਿੱਚੋਂ ਫਿਰ ਸਤਿਗੁਰੂ ਜੀ ਦੇ ਦਰਸ਼ਨ ਕਰਨ ਦੀ ਅੰਦਰ ਜਾਗ ਲੱਗੀ ਕਿ ਸਤਿਗੁਰੂ ਜੀ ਦੇ ਦਰਸ਼ਨ ਕਰੀਏ, ਜਿਨ੍ਹਾਂ ਦੀ ਇੰਨੀ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਇੰਨੀ ਸ਼ਾਂਤੀ ਹੈ, ਇੰਨੀ ਠੰਡਕ ਹੈ। ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਗਏ। ਭਾਈ ਜੋਧ ਤੋਂ ਜੋ ਗੁਰਬਾਣੀ ਸੁਣਨੀ ਕੀਤੀ ਸੀ ਤੇ ਸਤਿਗੁਰੂ ਜੀ ਦਰਸ਼ਨ ਦੀਦਾਰੇ ਕਰਨ ਵਾਸਤੇ ਗਏ ਤੇ ਫਿਰ ਗੁਰੂ ਦੇ ਹੋ ਗਏ। ਬਾਬਾ ਲਹਿਣਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹਜ਼ੂਰੀ ਵਿੱਚ ਰਹਿ ਕਰਕੇ 8 ਸਾਲ ਐਸੀ ਸੇਵਾ ਦੀ ਬਿਖਮ ਕਾਰ ਕੀਤੀ ਜਿਸ ਦੀ ਮਿਸਾਲ ਕਿਧਰੇ ਵੀ ਨਹੀਂ ਮਿਲਦੀ। ਫਿਰ ਗੁਰੂ ਚਰਨਾਂ ਦੇ ਵਿੱਚ ਰਹਿ ਕਰਕੇ, ਗੁਰੂ ਦੇ ਪਾਤਸ਼ਾਹ ਦੇ ਹੁਕਮ ਦੇ ਵਿੱਚ ਰਹਿ ਕਰਕੇ ਸੇਵਾ ਨੂੰ ਕਮਾਉਣਾ ਕੀਤਾ। ਇੱਕ ਕਾਮਲ ਉਸਤਾਦ ਦੇ ਨਾਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਬਾਬਾ ਲਹਿਣਾ ਜੀ ਨੂੰ ਰੂਹਾਨੀਅਤ ਦੀ ਵਿੱਦਿਆ ਸਿਖਾਈ, ਉਸ ਨੂੰ ਕਰਨੀ ਵਿੱਚ ਢਲਵਾਇਆ। ਫਿਰ ਓਨੀ ਵਾਰੀ ਕਾਮਲ ਉਸਤਾਦ ਗੁਰੂ ਨਾਨਕ ਦੇਵ ਜੀ ਨੇ ਪ੍ਰੀਖਿਆ ਲਈਆਂ। ਬਾਬਾ ਲਹਿਣਾ ਜੀ ਪੂਰੇ ਦੇ ਪੂਰੇ ਨੰਬਰ ਲਏ, ਪੂਰੇ ਉਤਰੇ ਪ੍ਰੀਖਿਆਵਾਂ ਦੇ ਵਿੱਚੋਂ। ਗੁਰਤਾ ਗੱਦੀ ਐਵੇਂ ਨਹੀਂ ਪ੍ਰਾਪਤ ਹੁੰਦੀ, ਪੂਰਾ ਗੁਰੂ ਪ੍ਰਾਪਤ ਹੋ ਗਿਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ। ਦੁਨੀਆਦਾਰੀ ਦਾ ਚੇਤਾ ਭੁੱਲ ਗਿਆ, ਗੁਰੂ ਚਰਨਾਂ ਦੇ ਵਿੱਚ ਰਹਿ ਕਰਕੇ ਆਪਣਾ ਆਪ ਸਮਰਪਿਤ ਕਰ ਦਿੱਤਾ ਸਤਿਗੁਰੂ ਜੀ ਨੂੰ। ਤਨ ਮਨ ਧਨ ਸਭ ਸੌਂਪ ਗੁਰੂ ਕਉ, ਹੁਕਮ ਮੰਨਿਆ ਪਾਈਐ। ਆਪਣਾ ਆਪ ਸਮਰਪਿਤ ਕਰ ਦਿੱਤਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ। ਫਿਰ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਪ੍ਰੀਖਿਆ ਵੀ ਲੈਣੀ ਕੀਤੀ, ਜੋ ਪ੍ਰੀਖਿਆ ਦੇ ਵਿੱਚੋਂ ਪੂਰੇ ਉਤਰੇ ਨੇ।
ਇਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਲਹਿਣਾ ਜੀ ਨੂੰ ਗੁਰਤਾ ਗੱਦੀ ਦੇ ਕਰਕੇ ਨਮਸਕਾਰ ਆਪਣੀ ਜਗ੍ਹਾ ਤੇ ਗੁਰੂ ਥਾਪ ਦਿੱਤਾ। ਸੋ ਬਲਵੰਡ ਜੀ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਫਰਮਾਨ ਕਰਦੇ ਨੇ, ਗੁਰਸਿੱਖਾਂ ਦੀ ਬਾਣੀ ਸੱਤੇ ਬਲਵੰਡੇ ਦੀ ਵਾਰ ਦੇ ਵਿੱਚ ਬਲਵੰਡ ਜੀ ਦਾ ਫਰਮਾਨ ਹੈ, ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵਦੈ, ਸਹਿ ਟਿੱਕਾ ਦਿੱਤੋਸ ਜੀਵਦੈ। ਇਸੇ ਤਰ੍ਹਾਂ ਫਰਮਾਨ ਕਰਦੇ ਨੇ, ਸਿੱਖਾਂ ਪੁੱਤਰਾਂ ਘੋਹ ਕੈ, ਸਭ ਉਮਤ ਵੇਖੋ ਜੇ ਕਿਓਨ, ਜਾਂ ਸੁਧੋਸ ਤਾ ਲਹਿਣਾ ਟਿਕਿਓਨ। ਸਾਰਿਆਂ ਦੀ ਪਰਖ ਕੀਤੀ, ਪੁੱਤਰਾਂ ਦੀ ਵੀ ਪਰਖ ਕੀਤੀ, ਹੋਰ ਕੁਝ ਸਿੱਖ ਸਨ ਉਹਨਾਂ ਦੀ ਵੀ ਪਰਖ ਕਰਨੀ ਕੀਤੀ, ਪਰ ਜਿਹੜਾ ਕਸਵੱਟੀ ਦੇ ਵਿੱਚੋਂ ਪੂਰਾ ਉਤਰਿਆ, ਕਸਵੱਟੀ ਦੇ ਵਿੱਚੋਂ ਪੂਰੇ ਉਤਰੇ ਨੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਹਿਣਾ ਕੀਤਾ, ਦਰਖਤ ਤੋਂ ਮਠਿਆਈਆਂ ਝਾੜ ਲਵੋ। ਕੋਈ ਸਿੱਖਾਂ ਨੇ, ਪੁੱਤਰਾਂ ਨੇ ਵੀ ਕਹਿਣਾ ਕੀਤਾ ਵੀ ਕਦੇ ਦਰਖਤ ਤੋਂ ਵੀ ਮਠਿਆਈ ਲੱਥਦੀ ਹੈ? ਕੋਈ ਫਲ ਫਰੂਟ ਤੇ ਹੋ ਸਕਦਾ ਕਿ ਫਲ ਲੱਥ ਗਿਆ, ਕੋਈ ਪੱਤੇ ਲੱਥ ਜਾਣਗੇ, ਪਰ ਕਦੀ ਮਠਿਆਈਆਂ ਵੀ ਲੱਥੀਆਂ ਨੇ? ਪਰ ਭਾਈ ਬਾਬਾ ਲਹਿਣਾ ਜੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਸਮਰਪਿਤ ਕੀਤਾ ਆਪਣੇ ਆਪ ਨੂੰ, ਗੁਰੂ ਤੇ ਭਰੋਸਾ ਵਿਸ਼ਵਾਸ ਆ। ਜੇ ਗੁਰੂ ਨੇ ਕਿਹਾ ਮਠਿਆਈਆਂ ਲਾਹ ਲਓ ਤੇ ਮਠਿਆਈ ਲੱਥੇਗੀ, ਕਿਉਂਕਿ ਗੁਰੂ ਨੇ ਕਿਹਾ ਨਾ। ਵੇਖਣ ਵਾਲਿਆਂ ਨੇ ਕਿਹਾ, ਕਿਉਂ ਕਮਲਾ ਹੋਇਆ? ਗੁਰੂ ਨਾਨਕ ਪਾਤਸ਼ਾਹ ਜੀ ਦੀ ਉਮਰ ਵਡੇਰੀ ਹੋ ਗਈ ਹੈ, ਤਾਂ ਇਦਾਂ ਦੀਆਂ ਗੱਲਾਂ ਕਰਦੇ ਨੇ, ਤੇ ਤੂੰ ਤੇ ਅਜੇ ਜਵਾਨ ਆ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਨਹੀਂ, ਜੇ ਗੁਰੂ ਦਾ ਫਰਮਾਨ ਹੈ, ਜੇ ਗੁਰੂ ਪਾਤਸ਼ਾਹ ਨੇ ਕਿਹਾ ਨਾ ਮਠਿਆਈਆਂ, ਤੇ ਮਠਿਆਈਆਂ ਲੱਥਣਗੀਆਂ। ਹਲੂਣਾ ਦਿੱਤਾ, ਮਠਿਆਈਆਂ ਲੱਥੀਆਂ। ਇਸੇ ਤਰ੍ਹਾਂ ਕਹਿੰਦੇ ਨਦੀਨ ਕੱਢ ਰਹੇ ਸਨ ਖੇਤਾਂ ਦੇ ਵਿੱਚੋਂ ਨਦੀਨ। ਜਦੋਂ ਵੇਖਿਆ ਬਾਕੀਆਂ ਨੇ ਨਦੀਨ ਚੁੱਕਣ ਵਾਸਤੇ, ਕਿਉਂਕਿ ਸਤਿਗੁਰੂ ਜੀ ਨੇ ਹੱਥੀਂ ਕਿਰਤ ਕੀਤੀ ਆ ਤੇ ਕਿਰਤ ਕਰਨੀ ਸਿਖਾਈ ਵੀ ਆ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਨਾਲ ਕਿਰਤ ਕਰਾਉਂਦੇ ਨੇ, ਹੱਥੀਂ ਕਿਰਤ ਕਰਨੀ ਸਿਖਾਉਂਦੇ ਨੇ। ਗੁਰੂ ਕਿਆ ਸਿੱਖਾਂ ਨੂੰ ਕਿਰਤ ਕਰਨੀ ਸਿਖਾਈ ਆ। ਜਦੋਂ ਉਹ ਚਿੱਕੜ ਦਾ, ਕਿਉਂ ਝੋਨੇ ਦੇ ਵਿੱਚੋਂ ਨਦੀਨ ਪੁੱਟਿਆ ਜਾਵੇ ਤੇ ਉਹਦੇ ਨਾਲ ਹੀ ਉਹ ਮਿੱਟੀ ਵੀ ਨਾਲ ਤੇ ਪਾਣੀ ਕਰਕੇ ਚਿੱਕੜ ਜਿਹਾ ਬਣ ਜਾਂਦਾ।
ਜਦੋਂ ਹੁਣ ਪੰਡ ਬੰਨ੍ਹੀ ਹੈ, ਚੁਕਾਉਣੀ ਹੈ, ਤੇ ਸਾਰੇ ਇੱਧਰ ਉੱਧਰ ਹੀ ਹੋ ਗਏ। ਹੁਣ ਕਿਹੜਾ ਮਿੱਟੀ ਦੇ ਵਿੱਚ ਇੰਨਾ ਲਿਬੜੇ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਅਜੇ ਆਪਣੇ ਨਗਰ ਤੋਂ ਆਏ ਸਨ, ਮਾਤਾ ਜੀ ਨੂੰ ਪੁੱਛਿਆ, ਦੱਸਿਆ ਕਿ ਸਤਿਗੁਰੂ ਜੀ ਤੇ ਨਦੀਨ ਕੱਢ ਰਹੇ ਨੇ ਖੇਤਾਂ ਦੇ ਵਿੱਚ। ਉਸੇ ਤਰ੍ਹਾਂ ਹੀ ਚਲੇ ਗਏ ਉਹਨਾਂ ਕੱਪੜਿਆਂ ਦੇ ਵਿੱਚ। ਜਾ ਕਰਕੇ ਸਤਿਗੁਰੂ ਜੀ ਨੇ ਕਹਿਣਾ ਕੀਤਾ ਵੀ ਨਦੀਨ ਦੀ ਪੰਡ ਜਿਹੜੀ ਹੈ ਪਸ਼ੂਆਂ ਨੂੰ ਪਾ ਕੇ ਆਓ, ਘਰੇ ਲੈ ਜਾਓ। ਉਸੇ ਵੇਲੇ ਅੱਗੇ ਹੋ ਕਰਕੇ ਪੰਡ ਚੁੱਕ ਲਈ। ਇੱਕ ਵਾਰ ਨਹੀਂ ਕਹਿਣਾ ਕੀਤਾ ਕਿ ਮੈਂ ਤੇ ਕੱਪੜੇ ਇਹਦੇ ਚੰਗੇ ਪਾਏ ਆ, ਇਹਨਾਂ ਦੇ ਵਿੱਚ ਪਾਣੀ ਹੈ, ਮਿੱਟੀ ਚਿੱਕੜ ਆ, ਕਿਉਂਕਿ ਗੁਰੂ ਦਾ ਹੁਕਮ ਆ। ਗੁਰੂ ਪਾਤਸ਼ਾਹ ਮਹਾਰਾਜ ਜੀ ਸਿੱਖ ਨੂੰ ਕਸਵੱਟੀ ਤੇ ਲਾ ਕਰਕੇ ਪਰਖਦੇ ਨੇ, ਕਸਵੱਟੀ ਤੇ ਲਾ ਕਰਕੇ ਪੂਰਾ ਹੋਵੇ, ਕਿਉਂਕਿ ਕੱਲ੍ਹ ਨੂੰ ਗੁਰਤਾ ਗੱਦੀ ਪ੍ਰਾਪਤ ਹੋਣੀ ਹੈ। ਅਕਾਲ ਪੁਰਖ ਵਾਹਿਗੁਰੂ ਦੀ ਜੋਤ ਟਿਕਾਉਣੀ ਆ ਗੁਰਤਾ ਗੱਦੀ ਦੀ, ਤੇ ਕਦੇ ਕੋਈ ਥੋੜ੍ਹਾ ਮਾਸਾ ਰਤਾ ਭਰ ਵੀ ਕਦੇ ਕੋਈ ਮਿਲਾਵਟ ਨਾ ਹੋਵੇ, ਕਦੇ ਊਣਤਾਈ ਨਾ ਹੋਵੇ। ਐਨ ਪੂਰਾ ਸਤਿਗੁਰੂ ਜੀਆਂ ਨੇ ਕਸਵੱਟੀ ਤੇ ਲਾ ਕਰਕੇ ਪਰਖਣਾ ਕੀਤਾ, ਕਸਵੱਟੀ ਤੇ ਲਾ ਕਰਕੇ। ਸਿੱਖਾਂ ਪੁੱਤਰਾਂ ਘੋਹ ਕੈ ਸਭ ਉਮਤ ਵੇਖੋ ਜੇ ਕਿਓਨ, ਜਾਂ ਸਦੋਸ ਤਾ ਲਹਿਣਾ ਟਿਕਿਓਨ। ਪਰ ਲਹਿਣੇ ਦੇ ਵਿੱਚ ਆਪਣੀ ਜੋਤ ਨੂੰ ਟਿਕਾਉਣਾ ਕੀਤਾ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਥਾਪਿਆ ਲਹਿਣਾ ਜੀਵ ਦੇ ਗੁਰਿਆਈ ਸਿਰ ਛਤਰ ਫਿਰਾਇਆ। ਜੋਤੀ ਜੋਤ ਮਿਲਾਏ ਕੈ ਸਤਿਗੁਰ ਨਾਨਕ ਰੂਪ ਵਟਾਇਆ। ਆਪਣੀ ਜੋਤ ਜਿਹੜੀ ਹੈ ਉਹ ਬਾਬਾ ਲਹਿਣਾ ਵਿੱਚ ਟਿਕਾ ਕਰਕੇ ਆਪਣੇ ਅੰਗ ਦੇ ਨਾਲ ਲਾ ਕਰਕੇ ਸਤਿਗੁਰੂ ਜੀਆਂ ਨੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਬਣਾਉਣਾ ਕੀਤਾ, ਗੁਰਤਾ ਗੱਦੀ ਦੇਣੀ ਕੀਤੀ। ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਿਵ ਪਾਰਖੂ ਅੱਖ ਦੇ ਨਾਲ ਪਹਿਲੇ ਕਿਤੇ ਮਿਲਾਪ ਸਮੇਂ ਹੀ ਆਪਣੇ ਜਾਨ ਸਿੰਘ ਸਾਪਣ ਦੇ ਸੰਕੇਤ ਦੇਣੇ ਆਰੰਭ ਕਰ ਦਿੱਤੇ। ਪੁਰਖਾ ਤੇਰਾ ਨਾਉ ਕੀ ਹੈ? ਕਹਿਣਾ ਕੀਤਾ ਜੀ ਲਹਿਣਾ। ਸਤਿਗੁਰੂ ਜੀ ਨੇ ਕਹਿਣ ਲੱਗੇ, ਲਹਿਣੇਦਾਰ ਹਮੇਸ਼ਾ ਘੋੜੀਆਂ ਤੇ ਚੜ੍ਹ ਕਰਕੇ ਆਉਂਦੇ ਹਨ, ਤੂੰ ਲੈਣਾ ਹੈ ਪਰ ਅਸੀਂ ਦੇਣਾ ਹੈ, ਤੂੰ ਲੈਣਾ ਤੇ ਅਸੀਂ ਦੇਣਾ। ਪਹਿਲੀ ਵਾਰ ਜਦੋਂ ਆਏ ਘੋੜੀ ਤੇ ਚੜ੍ਹ ਕਰਕੇ ਆਏ, ਸਤਿਗੁਰੂ ਜੀ ਨੇ ਫਰਮਾਨ ਕੀਤਾ, ਤੂੰ ਲੈਣਾ ਅਸੀਂ ਤੇਰਾ ਦੇਣਾ। ਇਸ ਪਿੱਛੋਂ ਜਦੋਂ ਆਪ ਜੀ ਆਪਣੇ ਘਰੋਂ ਕਹਿੰਦੇ ਲੂਣ ਦੀ ਖਿੱਟੀ ਸਿਰ ਤੇ ਚੁੱਕ ਕਰਕੇ ਕਰਤਾਰਪੁਰ ਪੁੱਜੇ, ਧਰਮਸਾਲ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਨਾ ਹੋਏ।
ਤੇ ਆਪ ਜੀ ਸਿੱਧੇ ਖੇਤਾਂ ਦੇ ਵਿੱਚ ਚਲੇ ਗਏ ਸਨ ਨਮਸਕਾਰ ਕਰਕੇ। ਇਸੇ ਤਰ੍ਹਾਂ ਉਹ ਨਦੀਨ ਦੀ ਪੰਡ ਲੈ ਕਰਕੇ ਆਏ ਸਨ। ਬੜੀ ਵਾਰਾਂ ਸਤਿਗੁਰੂ ਜੀ ਨੇ ਪਰਖ ਕੀਤੀ ਤੇ ਫਿਰ ਸਤਿਗੁਰੂ ਜੀ ਨੇ ਪਰਖ ਦੇ ਵਿੱਚੋਂ ਪੂਰੇ ਉਤਰੇ ਤੇ ਗੁਰਤਾ ਗੱਦੀ ਜਿਹੜੀ ਹੈ ਉਹ ਥਾਪ ਦਿੱਤੀ, ਗੁਰਤਾ ਗੱਦੀ। ਸਤਿਗੁਰੂ ਜੀਆਂ ਨੇ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਆਪਣੀ ਜਿਹੜੀ ਹੈ ਜੋਤ, ਇਲਾਹੀ ਜੋਤ, ਉਹ ਧੰਨ ਗੁਰੂ ਨਾਨਕ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਦੇਣੀ ਕੀਤੀ। ਇਹ ਦੂਸਰੇ ਪਾਤਸ਼ਾਹ ਮਹਾਰਾਜ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਗੁਰੂ ਹੋਏ, ਦੂਸਰੇ ਗੁਰੂ। ਸੋ ਇਸੇ ਤਰ੍ਹਾਂ ਸਵਈਆਂ ਦੇ ਵਿੱਚ ਚੌਥੇ ਸਵਈਏ ਦੇ ਵਿੱਚ ਭੱਟ ਸਾਹਿਬਾਨ ਜੀ ਫਰਮਾਨ ਕਰਦੇ, ਲਹਿਣਾ ਪੰਥ ਧਰਮ ਕਾ ਕੀਆ, ਅਮਰਦਾਸ ਭਲੇ ਕੋ ਦੀਆ। ਤਿਨ ਸ੍ਰੀ ਰਾਮਦਾਸ ਸੋਢੀ ਸਿਰ ਥਪਿਓ, ਹਰ ਕਾ ਨਾਮ ਅਖੈ ਨਿਤ ਅਪਿਓ। ਆਪ ਦੀ ਸੰਗਤ ਵਿੱਚ ਅਨੇਕਾਂ ਗੁਰਮੁਖ ਪਿਆਰੇ ਜੀਵਨ ਮੁਕਤੀ ਦੀ ਦਾਤ ਤੇ ਅਧਿਕਾਰੀ ਬਣੇ, ਅਨੇਕਾਂ ਨੂੰ ਤਾਰਨ ਦਾ ਵਸੀਲਾ ਬਣ ਗਏ, ਜਿਨ੍ਹਾਂ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਆਪਣੇ ਵਾਰਾਂ ਦੇ ਵਿੱਚ ਫਰਮਾਨ ਕੀਤਾ ਹੈ। ਪਾਰੋ ਜੁਲ ਕਾ ਪਰਮਹੰਸ ਪੂਰਾ ਸਤਿਗੁਰ ਕਿਰਪਾ ਧਾਰੀ, ਮੱਲੂ ਸਾਹੀ ਸੂਰਮਾ ਵੱਡਾ ਭਗਤ ਭਾਈ ਕੇਦਾਰੀ। ਦੀਪਾ ਦੇਊ ਨਰੈਣ ਦਾਸ ਬੂਲੇ ਦੇ ਜਾਈਐ ਬਲਿਹਾਰੀ। ਲਾਲ ਸੁ ਲਾਲੋ ਬੁੱਧਵਾਨ ਦੁਰਗਾ ਜੀ ਵੰਦਾ ਪਰਉਪਕਾਰੀ। ਜਗਾ ਧਰਨੀ ਜਾਣੀਐ ਸੰਸਾਰੂ ਨਾਲੇ ਨਿਰੰਕਾਰੀ। ਖਾਨੋ ਮਇਆ ਪਿਓ ਪੁੱਤ ਹੈ ਗੁਣ ਗਾਹਕ ਗੋਬਿੰਦ ਭੰਡਾਰੀ। ਜੋਧ ਰਸੋਈਆ ਦੇਵਤਾ ਗੁਰ ਸੇਵਾ ਕਰ ਦੁੱਤਰ ਤਾਰੀ। ਪੂਰਾ ਸਤਿਗੁਰ ਪੈਜ ਸਵਾਰੀ। ਜਿਹੜਾ ਵੀ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਇਆ, ਉਹ ਤਰ ਗਿਆ। ਜਿਹੜਾ ਵੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆ ਗਿਆ, ਉਹਦਾ ਕਲਿਆਣ ਹੋ ਗਿਆ। ਐਸੀ ਮਨਮੋਹਣੀ ਕਰਨੀ ਪ੍ਰਧਾਨ ਸੂਰਤ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਸੀ, ਜਿਹੜਾ ਵੀ ਇੱਕ ਵਾਰਾਂ ਦਰਸ਼ਨ ਕਰ ਲੈਂਦਾ, ਕੁਰਬਾਨ ਹੋ ਜਾਂਦਾ। ਜਿਹੜਾ ਵੀ ਗੁਰੂ ਦੇ ਦਰਸ਼ਨ ਕਰ ਲੈਂਦਾ, ਆਪ ਜੀ ਦਾ ਪਵਿੱਤਰ ਦਰਸ਼ਨ ਝਲਕਾ ਜਨਮਾਂ ਜਨਮਾਂਤਰਾਂ ਦੀ ਮੈਲ ਕੱਟਣ ਦੀ ਸਮਰੱਥਾ ਰੱਖਦਾ ਹੈ। ਤਦ ਹੀ ਬਾਬਾ ਬਲਵੰਡ ਜੀ ਫਰਮਾਨ ਕਰਦੇ ਨੇ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਜਨਮ ਜਨਮ ਦੀ ਮੈਲ ਕੱਟ ਦਿੰਦੇ ਨੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ, ਜਿਹੜਾ ਵੀ ਗੁਰੂ ਦੇ ਦਰਸ਼ਨ ਦੀਦਾਰੇ ਕਰ ਲੈਂਦਾ ਹੈ। ਟੱਲ ਭੱਟ ਨੇ ਵੀ ਆਪਣੇ ਨਿੱਜੀ ਅਨੁਭਵ ਗੁਰੂ ਕੀ ਬਾਣੀ ਵਿੱਚ ਦਰਜ ਕੀਤਾ ਹੈ।
ਜਿਸ ਨੂੰ ਪੜ੍ਹਨ ਨਾਲ ਗੁਰੂ ਅੰਗਦ ਦੇਵ ਜੀ ਦੀ ਰੂਹਾਨੀ ਸ਼ਖਸੀਅਤ ਦਾ ਪਤਾ ਸੁੱਤੇ ਸਿੱਧ ਹੀ ਚੱਲ ਜਾਂਦਾ ਹੈ। ਸਵਈਏ ਮਹੱਲੇ ਦੂਜੇ ਕੇ ਵਿੱਚ ਫਰਮਾਨ ਕਰਦੇ ਨੇ ਭੱਟ ਸਾਹਿਬਾਨ, ਅਮੇ ਦ੍ਰਿਸ਼ਟ ਸੁਭ ਕਰੈ ਹਰੈ ਅਘ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰ ਨਵ ਨਿਧ ਦਰੀਆਉ ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਗੁਰੂ ਦੇ ਦਰਸ਼ਨ ਦੀਦਾਰੇ ਕਰਨ ਦੇ ਨਾਲ ਸੋ ਸਾਰੇ ਹੀ ਦੁੱਖ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ, ਸਾਰੇ ਹੀ ਦੁੱਖ ਜਿਹੜੇ ਆ ਖਤਮ ਹੋ ਜਾਂਦੇ ਨੇ। ਸੋ ਆਪ ਜੀ ਸ਼ਲੋਕਾਂ ਦੁਆਰਾ ਪਰਮੇਸ਼ਰੀ ਗਿਆਨ ਮਨੁੱਖਤਾ ਨੂੰ ਪ੍ਰਦਾਨ ਕੀਤੀ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਦਰਜ ਹੈ। ਆਪ ਜੀ ਨਿਮਰਤਾ ਦੀ ਮੂਰਤ ਸਨ। ਜਦੋਂ ਜੋਗੀ ਆਪ ਜੀ ਦਰਸ਼ਨ ਕਰਨ ਖਡੂਰ ਸਾਹਿਬ ਆਏ, ਉਹਨਾਂ ਸਵਾਲ ਕੀਤਾ ਕਿ ਆਪ ਜੀ ਵਿੱਚ ਕਿਹੜਾ ਗੁਣ ਸੀ ਜਿਸ ਕਾਰਨ ਗੁਰੂ ਨਾਨਕ ਦੇਵ ਜੀ ਨੇ, ਜਿਨ੍ਹਾਂ ਅੱਗੇ ਸਾਰਾ ਸੰਸਾਰ ਨਿਵਿਆ, ਉਹ ਤੁਹਾਡੇ ਅੱਗੇ ਨਿਵੇ? ਕਿਉਂਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਬਖਸ਼ਣ ਲੱਗਿਆਂ ਮੱਥਾ ਟੇਕਿਆ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ। ਕਹਿਣਾ ਕੀਤਾ, ਜਿਨ੍ਹਾਂ ਅੱਗੇ ਸਾਰੀ ਦੁਨੀਆ ਨਿਵਦੀ ਸੀ, ਉਹ ਤੁਹਾਡੇ ਅੱਗੇ ਨਿਵ ਗਏ, ਤੁਹਾਡੇ ਵਿੱਚ ਕਿਹੜਾ ਗੁਣ ਸੀ? ਉਹਨਾਂ ਨੇ ਤੁਹਾਨੂੰ ਗੱਦੀ ਦੇ ਕੇ ਮੱਥਾ ਟੇਕਿਆ। ਆਪ ਜੀ ਨੇ ਸਿੱਧਾਂ ਦੇ ਸਵਾਲ ਦੇ ਉੱਤਰ ਵਿੱਚ ਫਰਮਾਇਆ, ਸਿੱਧੋ, ਮੇਰੇ ਵਿੱਚ ਕੋਈ ਗੁਣ ਨਹੀਂ ਸੀ ਤੇ ਨਾ ਹੀ ਹੈ। ਇੱਥੋਂ ਪਤਾ ਲੱਗਦਾ ਨਿਮਰਤਾ ਦੇ ਮੂਰਤ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ। ਗੁਰੂ ਨਾਨਕ ਦੇਵ ਜੀ ਦਾ ਝੁਕਣਾ ਤਾਂ ਇੱਕ ਮਾਂ ਦਾ ਝੁਕਣਾ ਸੀਗਾ, ਜਿਹੜੀ ਮਿੱਟੀ ਵਿੱਚ ਲਿਬੜੇ ਬੱਚੇ ਨੂੰ ਆਪਣੀ ਗੋਦ ਵਿੱਚ ਲੈਣ ਲਈ ਬੱਚੇ ਵੱਲ ਝੁਕਦੀ ਆ ਨਾ। ਦੇਖੋ ਪਾਤਸ਼ਾਹ ਨੇ ਕਹਿਣਾ ਕੀਤਾ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਝੁਕਣਾ ਇੱਕ ਮਾਂ ਦਾ ਝੁਕਣਾ ਸੀ, ਜਿੱਦਾਂ ਮਾਂ ਝੁਕਦੀ ਹੈ ਮਿੱਟੀ ਵਿੱਚ ਲਿਬੜੇ ਹੋਏ ਬੱਚੇ ਨੂੰ ਚੁੱਕਣ ਵਾਸਤੇ, ਮਾਂ ਜਿਹੜੀ ਹੈ ਝੁਕ ਕਰਕੇ ਬੱਚੇ ਨੂੰ ਚੁੱਕਦੀ ਹੈ ਨਾ, ਉਹ ਵੀ ਝੁਕਦੀ ਹੈ। ਕਹਿਣਾ ਕੀਤਾ, ਇਸ ਕਰਕੇ ਪਾਤਸ਼ਾਹ ਨੇ ਮੈਨੂੰ ਮੱਥਾ ਨਹੀਂ ਟੇਕਿਆ, ਝੁਕੇ ਨਹੀਂ ਆ ਉਹ, ਤੇ ਮੈਨੂੰ ਲਿਬੜੇ ਨੂੰ ਜਿਹੜੇ ਆ ਉਹ ਚੁੱਕਣ ਵਾਸਤੇ, ਉੱਪਰ ਚੁੱਕਣ ਵਾਸਤੇ ਤਾਂ ਝੁਕੇ ਨੇ। ਐਸੇ ਨਿਮਰਤਾ, ਹਲੇਮੀ, ਅਗੰਮੀ ਸ਼ਕਤੀਆਂ ਦਾ ਨੂਰ, ਮਿੱਠਤ, ਸਹਿਨਸ਼ੀਲਤਾ, ਧੀਰਜ ਦੇ ਸਾਗਰ, 48 ਵਰ੍ਹੇ ਮਹਾਨ ਸੇਵਾ, ਸਿਮਰਨ ਅਤੇ ਪਰਉਪਕਾਰ ਦੇ ਪੂਰਨੇ ਪਾ ਕਰਕੇ 1552 ਈਸਵੀ ਨੂੰ ਖਡੂਰ ਸਾਹਿਬ ਵਿਖੇ ਸਤਿਗੁਰੂ ਜੀ ਜੋਤੀ ਜੋਤ ਸਮਾ ਗਏ। ਸੋ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਆਪਣੀ ਜਗ੍ਹਾ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਦੇ ਵਾਰਸ ਟਿਕਾ ਕਰਕੇ ਗੁਰੂ ਨਾਨਕ ਦੇਵ ਜੀ ਦਾ ਪੰਥ ਜਿਹੜਾ ਸੀ ਵਾਗ ਡੋਰ ਸੌਂਪਣ ਕਰ ਦਿੱਤੀ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਜੋਤ ਜਿਹੜੀ ਹੈ, ਪਰਮੇਸ਼ਰ ਦੀ ਜੋਤ ਜਿਹੜੀ ਹੈ, ਉਸ ਨੂੰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਵਿੱਚ ਟਿਕਾਉਣਾ ਕੀਤਾ। ਜੋ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਬਹੁਤ ਸੇਵਾ ਕਮਾਉਣੀ ਕੀਤੀ। ਉਸ ਸੇਵਾ ਨੂੰ ਪਰ ਉਪਕਾਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਮ ਜਪਣ ਵਾਲੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਨੂੰ ਸਤਿਗੁਰੂ ਜੀ ਨੇ ਗੁਰਤਾ ਗੱਦੀ ਦੇਣੀ ਕੀਤੀ ਹੈ। ਸੋ ਟਿਕੈ ਸੋ ਬਹਿਣਾ ਸੋਈ ਦੀਵਾਨ, ਪਿਉ ਦਾਦੇ ਜਿਹਵਾ ਪੋਤਰਾ ਪਰਵਾਣ। ਇਸੇ ਤਰ੍ਹਾਂ ਸਤਿਗੁਰੂ ਜੀ ਦਾ ਗੁਰਬਾਣੀ ਦੇ ਅੰਦਰ ਫਰਮਾਨ ਹੈ, ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ। ਭੱਟ ਸਾਹਿਬਾਨ ਜੀ ਦਾ ਫਰਮਾਨ ਹੈ। ਹੁਣ ਸ੍ਰੀ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਮਹਾਰਾਜ ਜੀ ਜੋਤ ਜਿਹੜੀ ਹੈ ਉਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਵਿੱਚ ਸਤਿਗੁਰੂ ਜੀਆਂ ਨੇ ਟਿਕਾਉਣੀ ਕੀਤੀ ਹੈ। ਤੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਜਿਹੜੇ ਆ ਉਹ 1552 ਈਸਵੀ ਨੂੰ ਖਡੂਰ ਸਾਹਿਬ ਵਿਖੇ ਸਤਿਗੁਰੂ ਜੀ ਜੋਤੀ ਜੋਤ ਸਮਾ ਗਏ ਨੇ। ਸਤਿਗੁਰੂ ਜੀਆਂ ਦੇ ਜੀਵਨ ਕਾਲ ਦੇ ਵਿੱਚੋਂ ਕੁਝ ਕੁ ਇੱਕ ਕਿਣਕਾ ਮਾਤਰ ਵੀ ਜਿਹੜਾ ਹੈ ਉਹ ਵੀ ਨਹੀਂ ਬਿਆਨ ਕਰ ਸਕੇ ਸਮੇਂ ਦੇ ਹਿਸਾਬ ਦੇ ਨਾਲ। ਸੋ ਸਤਿਗੁਰੂ ਜੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ, ਇਹਨਾਂ ਦੀ ਪ੍ਰਥਾ ਏ, ਭੱਟ ਸਾਹਿਬਾਨ ਜੀ ਫਰਮਾਨ ਕਰਦੇ, ਸਤਿਗੁਰ ਨਾਨਕ ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦੀਓ, ਅੰਗਦ ਅਨੰਤ ਮੂਰਤ ਨਿਜ ਧਾਰੀ, ਅਗਮ ਗਿਆਨ ਰਸ ਰਸ ਰਸਿਓ ਹੀਓ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ, ਇਹਨਾਂ ਨੇ ਸੰਸਾਰ ਨੂੰ ਤਾਰਨਾ ਕੀਤਾ, ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜਨਾ ਕੀਤਾ, ਸ਼ਬਦ ਦੇ ਨਾਲ ਜੋੜਨਾ ਕੀਤਾ। ਜੋ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਗੁਰਤਾ ਗੱਦੀ ਦੇਣ ਸਮੇਂ ਉਹ ਪੋਥੀਆਂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਨੂੰ ਦਿੱਤੀਆਂ ਸਨ, ਉਹੀ ਪੋਥੀਆਂ ਫਿਰ ਆਪ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਬਾਣੀ ਤੇ ਆਪਣੇ ਸ਼ਲੋਕ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਸੌਂਪਣੇ ਕੀਤੇ, ਆਪਣੀ ਜੋਤ ਟਿਕਾ ਦਿੱਤੀ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਤੀਸਰੇ ਗੁਰੂ ਫਿਰ ਹੋਏ ਨੇ ਤੇ ਆਪ ਸਤਿਗੁਰੂ ਜੀ ਜੋਤੀ ਜੋਤ ਸਮਾ ਗਏ ਨੇ। ਇਹ ਸਤਿਗੁਰੂ ਜੀਆਂ ਦਾ ਜੀਵਨ ਬਿਉਰਾ ਸੀ, ਉਹਨਾਂ ਦੀ ਸਮੁੱਚੀ ਗੁਰਬਾਣੀ ਦਾ ਵੇਰਵਾ ਜੋ ਵਾਰਾਂ ਦੇ ਵਿੱਚ ਸਤਿਗੁਰੂ ਜੀਆਂ ਦੇ ਸ਼ਲੋਕ, ਪਾਵਨ ਪਵਿੱਤਰ ਸ਼ਲੋਕ ਆਪ ਜੀ ਸਰਵਣ ਕਰਦੇ ਹੋ। ਸੋ ਸਤਿਗੁਰੂ ਜੀ ਕਿਰਪਾ ਬਖਸ਼ਣ, ਰਹਿਮਤਾਂ ਕਰਨ। ਇਹੋ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ।
ਸੋ ਆਓ ਸਾਰੀ ਸੰਗਤ ਝੁਕਾਓ ਸੀਸ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਦੇ ਵਿੱਚ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।